ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਵਿੱਚ ਅੱਜ ਤੁਹਾਨੂੰ ਦੋ ਸਾਖੀਆਂ ਸੁਣਾਈਆਂ ਜਾਣਗੀਆਂ। ਪਹਿਲੀ ਸਾਖੀ ਇਸ ਪ੍ਰਕਾਰ ਹੈ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦਾ ਪ੍ਰਚਾਰ ਕਰਦੇ ਹੋਏ ਜ਼ਿਲ੍ਹਾ ਕਰਨਾਲ, ਹਿਸਾਰ ਅਤੇ ਰੋਹਤਕ ਆਦਿ ਖੇਤਰ ਵਿੱਚ ਵਿਚਰਨ ਕਰ ਰਹੇ ਸਨ। ਉਹਨਾਂ ਦਿਨਾਂ ਉਸ ਖੇਤਰ ਨੂੰ ਬਾਂਗਰ ਦੇਸ਼ ਕਹਿੰਦੇ ਸਨ ਕਿ ਉਦੋਂ ਗੁਰੂ ਸਾਹਿਬ ਦੇ ਸੰਪਰਕ ਵਿੱਚ ਇੱਕ ਸ਼ਰਧਾਲੂ ਆਇਆ, ਜਿਸ ਦਾ ਨਾਮ ਰਾਮਦੇਵ ਸੀ। ਉਹ ਜਵਾਨ ਧਮਤਾਨ ਨਾਮਕ ਕਸਬੇ ਦਾ ਨਿਵਾਸੀ ਸੀ। ਉਸ ਦੇ ਮਨ ਵਿੱਚ ਗੁਰੂਦੇਵ ਦੀ ਸੇਵਾ ਕਰਨ ਦੀ ਹਮੇਸ਼ਾ ਇੱਛਾ ਬਣੀ ਰਹਿੰਦੀ ਸੀ। ਉਸ ਜਵਾਨ ਨੇ ਮਹਿਸੂਸ ਕੀਤਾ ਕਿ ਗੁਰੂਦੇਵ ਜੀ ਦੇ ਕਾਫਲੇ ਵਿੱਚ ਕਦੇ-ਕਦੇ ਪਾਣੀ ਦੀ ਸਮੱਸਿਆ ਪੈਦਾ ਹੋ ਜਾਂਦੀ ਹੈ। ਉਸਨੇ ਇਸ ਕਾਰਜ ਨੂੰ ਆਪਣੇ ਜ਼ਿੰਮੇ ਲੈ ਲਿਆ ਅਤੇ ਪਾਣੀ ਢੋਣ ਦੀ ਸੇਵਾ ਕਰਨ ਲੱਗਾ। ਪ੍ਰਾਂਤ ਕਾਲ ਹੀ ਉਹ ਸਿਰ ਉੱਤੇ ਗਾਗਰ ਚੁੱਕ ਕੇ ਪਾਣੀ ਭਰਨ ਲਈ ਚੱਲ ਦਿੰਦਾ ਅਤੇ ਦਿਨ ਭਰ ਪਾਣੀ ਢੋਂਦਾ ਰਹਿੰਦਾ। ਜਦੋਂ ਪਾਣੀ ਦੀ ਲੋੜ ਨਹੀਂ ਵੀ ਹੁੰਦੀ ਤਾਂ ਵੀ ਉਹ ਪਾਣੀ ਲਿਆ ਕੇ ਚਾਰੇ ਪਾਸੇ ਛਿੜਕਾਵ ਕਰ ਦਿੰਦਾ। ਪਾਣੀ ਢੋਣ ਵੱਲੋਂ ਉਹ ਨਾ ਹੀ ਉੱਭਰਦਾ ਅਤੇ ਨਾ ਹੀ ਕਦੇ ਥਕਾਨ ਮਹਿਸੂਸ ਕਰਦਾ। ਇੱਕ ਦਿਨ ਪਾਣੀ ਦੀ ਗਾਗਰ ਉਤਾਰਦੇ ਸਮੇਂ ਉਸਦੇ ਸਿਰ ਵੱਲੋਂ ਪਾਣੀ ਦੀ ਗਾਗਰ ਥੰਮਣ ਲਈ ਬਣਾਇਆ ਕੱਪੜੇ ਦਾ ਗੋਲ ਚੱਕਰ ਡਿੱਗ ਪਿਆ। ਅਚਾਨਕ ਮਾਤਾ ਗੁਜਰੀ ਜੀ ਦਾ ਧਿਆਨ ਉਸਦੇ ਸਿਰ ਉੱਤੇ ਪਿਆ ਤਾਂ ਉਹਨਾਂ ਨੇ ਪਾਇਆ ਕਿ ਸੇਵਾਦਾਰ ਰਾਮਦੇਵ ਦੇ ਸਿਰ ਵਿੱਚ ਇੱਕ ਜ਼ਖਮ ਹੋ ਗਿਆ ਹੈ। ਉਹਨਾਂ ਨੇ ਉਸ ਨੂੰ ਤੁਰੰਤ ਉਪਚਾਰ ਕਰਨ ਨੂੰ ਕਿਹਾ, ਪਰ ਰਾਮਦੇਵ ਨੇ ਫਿਰ ਵੱਲੋਂ ਗਾਗਰ ਚੁੱਕ ਲਈ ਅਤੇ ਪਾਣੀ ਲਿਆਉਣ ਚੱਲ ਪਿਆ। ਮਾਤਾ ਜੀ ਨੇ ਉਸ ਦੀ ਸੇਵਾ ਅਤੇ ਸ਼ਰਧਾ ਦੀ ਪ੍ਰਸ਼ੰਸਾ ਕਰਦੇ ਹੋਏ ਗੁਰੂਦੇਵ ਵੱਲੋਂ ਕਿਹਾ ਕਿ ਕਿਰਪਾ ਕਰਕੇ ਤੁਸੀਂ ਉਸ ਸੇਵਕ ਦੀ ਮਨੋਕਾਮਨਾ ਜ਼ਰੂਰ ਹੀ ਪੂਰੀ ਕਰੋ। ਗੁਰੂਦੇਵ ਜੀ ਤਾਂ ਪਹਿਲਾਂ ਹੀ ਉਸ ਤੋਂ ਖੁਸ਼ ਸਨ। ਉਹਦੀ ਸੇਵਾ ਨੂੰ ਮੱਦੇਨਜ਼ਰ ਰੱਖ ਕੇ ਉਸ ਨੂੰ ਭਾਈ ਮੀਂਹ ਜੀ ਕਹਿੰਦੇ ਸਨ, ਜਿਸ ਦਾ ਮਤਲਬ ਹੈ ਕਿ ਉਹ ਸੇਵਕ ਪਾਣੀ ਇਸ ਤਰ੍ਹਾਂ ਵਰਸਾਂਦਾ ਹੈ ਮੰਨੋ ਵਰਖਾ ਹੋ ਰਹੀ ਹੋਵੇ। ਅੰਤ ਮੀਂਹ ਵਰਸਾਨ ਵਾਲਾ ਸੇਵਕ। ਗੁਰੂਦੇਵ ਜੀ ਨੇ ਭਾਈ ਮੀਂਹ ਜੀ ਨੂੰ ਕੋਲ ਸੱਦ ਕੇ ਉਸ ਦੀ ਮਨੋਕਾਮਨਾ ਪੁੱਛੀ। ਉਹ ਕਹਿਣ ਲੱਗਾ, ਉਸ ਨੂੰ ਤਾਂ ਉਹਨਾਂ ਦੀ ਸੇਵਾ ਹੀ ਚਾਹੀਦੀ ਹੈ, ਇਸ ਵਿੱਚ ਉਸ ਨੂੰ ਖੁਸ਼ੀ ਮਿਲਦੀ ਹੈ। ਉਸਨੇ ਹੋਰ ਕਿਸੇ ਦੂਸਰੀ ਚੀਜ਼ ਦੀ ਕਾਮਨਾ ਨਹੀਂ ਕੀਤੀ। ਉਸ ਦੀ ਨਿਸ਼ਕਾਮ ਸੇਵਾ ਉੱਤੇ ਗੁਰੂਦੇਵ ਖੁਸ਼ ਹੋ ਉੱਠੇ ਅਤੇ ਉਹਨਾਂ ਨੇ ਉਸ ਨੂੰ ਗਲੇ ਲਗਾਇਆ ਅਤੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਉਸਨੇ ਸੇਵਾ ਕੀਤੀ ਹੈ, ਜੋ ਸਫਲ ਹੋਈ ਹੈ। ਹੁਣ ਵੱਲੋਂ ਉਹ ਗੁਰੂ ਘਰ ਦਾ ਪ੍ਰਤੀਨਿਧੀ ਬਣ ਕੇ ਗੁਰਮਤਿ ਜਾਣੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦਾ ਪ੍ਰਚਾਰ ਕਰੇ। ਉਹ ਉਸ ਨੂੰ ਆਪਣਾ ਉਪਦੇਸ਼ਕ ਘੋਸ਼ਿਤ ਕਰਦੇ ਹਨ। ਵਿਦਾਈ ਦਿੰਦੇ ਸਮੇਂ ਗੁਰੂ ਜੀ ਨੇ ਉਸ ਨੂੰ ਕਿਹਾ, ਪੈਸਾ ਸੰਪਦਾ ਉਸਦੇ ਪਿੱਛੇ ਭੱਜੀ ਆਵੇਗੀ, ਉਸ ਦਾ ਸਦਉਪਯੋਗ ਕਰਨਾ ਅਤੇ ਲੰਗਰ ਦੀ ਪ੍ਰਥਾ ਹਮੇਸ਼ਾ ਬਣਾਏ ਰੱਖਣਾ। ਗੁਰੂ ਪਿਆਰੀ ਸਾਧ ਸੰਗਤ ਜੀ, ਸੋ ਦੂਸਰੀ ਸਾਖੀ ਧਿਆਨ ਨਾਲ ਸੁਣੋ। ਭਾਈ ਕੱਟੂ ਸ਼ਾਹ ਜੀ ਕਸ਼ਮੀਰ ਘਾਟੀ ਦੇ ਸ਼ੁਰੂ ਵਿੱਚ ਬਾਰਾਮੂਲਾ ਨਗਰ ਦੇ ਨਜ਼ਦੀਕ ਨਿਵਾਸ ਕਰਦੇ ਸਨ। ਇਸ ਖੇਤਰ ਵਿੱਚ ਜਿਵੇਂ ਹੀ ਇਹ ਸਮਾਚਾਰ ਫੈਲਿਆ ਕਿ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ਼੍ਰੀਨਗਰ ਗਏ ਹਨ, ਤਾਂ ਮਕਾਮੀ ਸੰਗਤ ਉਹਨਾਂ ਦੇ ਦਰਸ਼ਨ ਕਰਨ ਲਈ ਸਮੂਹਿਕ ਰੂਪ ਵਿੱਚ ਚੱਲ ਪਈ। ਰਸਤੇ ਵਿੱਚ ਉਹ ਲੋਕ ਭਾਈ ਕੱਟੂ ਸ਼ਾਹ ਜੀ ਦੇ ਇੱਥੇ ਉਹਨਾਂ ਦੀ ਧਰਮਸ਼ਾਲਾ ਵਿੱਚ ਠਹਿਰੇ। ਸਾਰੇ ਲੋਕ ਆਪਣੀ ਆਪਣੀ ਸ਼ਰਧਾ ਅਨੁਸਾਰ ਗੁਰੂ ਜੀ ਲਈ ਉਪਹਾਰ ਲਿਆਏ। ਇਹਨਾਂ ਵਿੱਚੋਂ ਇੱਕ ਸਿੱਖ ਦੇ ਹੱਥ ਵਿੱਚ ਇੱਕ ਬਰਤਨ ਸੀ, ਜਿਸ ਨੂੰ ਉਸਨੇ ਇੱਕ ਵਿਸ਼ੇਸ਼ ਕੱਪੜੇ ਵੱਲੋਂ ਬੰਨ੍ਹ ਕੇ ਢੱਕਿਆ ਹੋਇਆ ਸੀ। ਜਿਵੇਂ ਹੀ ਭਾਈ ਕੱਟੂ ਸ਼ਾਹ ਜੀ ਦੀ ਨਜ਼ਰ ਉਸ ਉੱਤੇ ਪਈ, ਉਹਨਾਂ ਨੇ ਜਗਿਆਸਾ ਵਸ ਪੁੱਛ ਹੀ ਲਿਆ, ਇਸ ਬਰਤਨ ਵਿੱਚ ਕੀ ਹੈ? ਜਵਾਬ ਵਿੱਚ ਸਿੱਖ ਨੇ ਕਿਹਾ, ਮੈਂ ਗੁਰੂ ਜੀ ਨੂੰ ਇੱਕ ਵਿਸ਼ੇਸ਼ ਕਿਸਮ ਦਾ ਸ਼ਹਿਦ ਭੇਟ ਕਰਨ ਜਾ ਰਿਹਾ ਹਾਂ, ਉਹੀ ਇਸ ਬਰਤਨ ਵਿੱਚ ਹੈ। ਭਾਈ ਕੱਟੂ ਸ਼ਾਹ ਜੀ ਨੂੰ ਦਮੇ ਦਾ ਰੋਗ ਸੀ। ਉਹਨਾਂ ਨੇ ਸਿੱਖ ਵੱਲੋਂ ਕਿਹਾ, ਜੇਕਰ ਥੋੜ੍ਹੀ ਜਿਹੀ ਸ਼ਹਿਦ ਮੈਨੂੰ ਦੇ ਦੇਵੇ ਤਾਂ ਮੈਂ ਉਸ ਤੋਂ ਦਵਾਈ ਖਾ ਲਿਆ ਕਰਾਂਗਾ। ਪਰ ਸਿੱਖ ਨੇ ਕਿਹਾ, ਇਹ ਕਿਵੇਂ ਹੋ ਸਕਦਾ ਹੈ? ਪਹਿਲਾਂ ਮੈਂ ਗੁਰੂ ਜੀ ਨੂੰ ਇਸ ਨੂੰ ਪ੍ਰਸਾਦ ਰੂਪ ਵਿੱਚ ਭੇਟ ਕਰਾਂਗਾ, ਪਿੱਛੋਂ ਉਹ ਜਿਸ ਨੂੰ ਉਹਨਾਂ ਦੀ ਇੱਛਾ ਹੋਵੇ ਦੇਣ। ਭਾਈ ਕੱਟੂ ਸ਼ਾਹ ਜੀ ਉਸ ਸਿੱਖ ਦੇ ਜਵਾਬ ਵੱਲੋਂ ਸ਼ਾਂਤ ਹੋ ਗਏ, ਕਿਉਂਕਿ ਉਸ ਦੀ ਦਲੀਲ ਵੀ ਠੀਕ ਸੀ। ਜਦੋਂ ਇਹਨਾਂ ਸਿੱਖਾਂ ਦਾ ਜੱਥਾ ਸ਼੍ਰੀਨਗਰ ਗੁਰੂ ਜੀ ਦੇ ਸਨਮੁਖ ਮੌਜੂਦ ਹੋਇਆ ਤਾਂ ਸਾਰਿਆਂ ਨੇ ਆਪਣੇ ਆਪਣੇ ਉਪਹਾਰ ਭੇਟ ਕੀਤੇ। ਜਦੋਂ ਉਹ ਸਿੱਖ ਆਪਣਾ ਬਰਤਨ ਗੁਰੂ ਜੀ ਨੂੰ ਦੇਣ ਲੱਗਾ ਤਾਂ ਗੁਰੂ ਜੀ ਨੇ ਸਵੀਕਾਰ ਹੀ ਨਹੀਂ ਕੀਤਾ। ਸਿੱਖ ਨੇ ਕਾਰਨ ਪੁੱਛਿਆ ਤਾਂ ਗੁਰੂ ਜੀ ਨੇ ਕਿਹਾ, ਜਦੋਂ ਸਾਨੂੰ ਇੱਛਾ ਹੋਈ ਸੀ ਸ਼ਹਿਦ ਚਖਣ ਦੀ ਤਾਂ ਤੁਸੀਂ ਸਾਨੂੰ ਨਹੀਂ ਦਿੱਤਾ, ਹੁਣ ਸਾਨੂੰ ਇਹ ਨਹੀਂ ਚਾਹੀਦਾ। ਸਿੱਖ ਨੇ ਬਹੁਤ ਪਛਤਾਪ ਕੀਤਾ, ਪਰ ਗੁਰੂ ਜੀ ਨੇ ਕਿਹਾ, ਤੁਸੀਂ ਪਰਤ ਜਾਵੋ, ਪਹਿਲਾਂ ਸਾਡੇ ਸਿੱਖ ਨੂੰ ਦਵੋ, ਜਦੋਂ ਉਸ ਦੀ ਤ੍ਰਿਸ਼ਨਾ ਤ੍ਰਿਪਤ ਹੋਵੇਗੀ ਤਾਂ ਅਸੀਂ ਇਸ ਨੂੰ ਬਾਅਦ ਵਿੱਚ ਸਵੀਕਾਰ ਕਰਾਂਗੇ। ਉਹ ਸਿੱਖ ਤੁਰੰਤ ਪਰਤ ਕੇ ਭਾਈ ਕੱਟੂ ਸ਼ਾਹ ਜੀ ਦੇ ਕੋਲ ਆਇਆ ਅਤੇ ਉਹਨਾਂ ਤੋਂ ਮਾਫੀ ਬੇਨਤੀ ਕਰਨ ਲੱਗਾ। ਭਾਈ ਕੱਟੂ ਸ਼ਾਹ ਜੀ ਨੇ ਕਿਹਾ, ਗੁਰੂ ਜੀ ਤਾਂ ਉਂਝ ਹੀ ਆਪਣੇ ਸਿੱਖਾਂ ਦੇ ਮਾਨ ਸਨਮਾਨ ਲਈ ਲੀਲਾ ਰਚਦੇ ਹਨ। ਤੁਹਾਡੇ ਕਥਨ ਵਿੱਚ ਵੀ ਸੱਚਾਈ ਸੀ। ਪਹਿਲਾਂ ਸਾਰੀਆਂ ਵਸਤੂਆਂ ਗੁਰੂ ਜੀ ਨੂੰ ਹੀ ਭੇਟ ਦਿੱਤੀਆਂ ਜਾਂਦੀਆਂ ਹਨ। ਇਸ ਵਿੱਚ ਮਾਫੀ ਮੰਗਣ ਵਾਲੀ ਕੋਈ ਗੱਲ ਨਹੀਂ। ਪਰ ਸਿੱਖ ਨੇ ਕਿਹਾ, ਮੈਂ ਸਿੱਖੀ ਦੇ ਸਿਧਾਂਤ ਨੂੰ ਸਮਝ ਗਿਆ ਹਾਂ। ਗਰੀਬ ਦਾ ਮੂੰਹ ਹੀ ਗੁਰੂ ਦੀ ਗੋਲਕ ਹੈ।